ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਮੱਝ ਰਿੰਗੀ ਜਾਂਦੇ ਧਾਰ ਨੂੰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਬਣਾਵਾਂਗੇ ਜੀ ਅੱਜ ਚੌਲਿਆਂ ਦੀ ਸਬਜ਼ੀ। ਦੇਖੋ ਇਸ ਤਰ੍ਹਾਂ ਦੀ ਆ, ਬਾਜ਼ਾਰ ਵਿੱਚੋਂ ਲਿਆਂਦੇ ਆ। ਦੇਖੋ ਇਸ ਤਰ੍ਹਾਂ ਬੁੱਸੇ ਬੁੱਸੇ ਜਿਹੇ ਹੋਏ, ਕੁਛ ਤਾਂ ਗਰਮੀ ਬਾਹਲੀ ਪੈਣ ਲੱਗ ਗਈ। ਤੇ ਆਪਾਂ ਇਹਨੂੰ ਪਹਿਲਾਂ ਸੈੱਟ ਕਰਾਂਗੇ ਸਾਰਿਆਂ ਨੂੰ। ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਜਦੋਂ ਆਪਣੇ ਘਰ ਵਿੱਚ ਦੇਖੋ ਲੱਗਦੇ ਨੇ ਉਹ ਚੌਲਿਆਂ ਦੇ, ਇਹ ਚੌਲਿਆਂ ਦੇ ਰਾਤ ਦਾ ਫਰਕ ਆ। ਹੈ ਤਾਂ ਇਹ ਵੀ ਲੱਗਦੇ ਆ ਦੇਖੋ, ਪਰ ਦੇਖੋ ਜੀ ਅੱਗੇ ਨੈੱਟ ਦੀਆਂ ਚੁੰਨੀਆਂ ਹੁੰਦੀਆਂ ਸੀ ਗਰਮੀ 'ਚ, ਆਰਾਮਦਾਰੀ ਨੈੱਟ ਆਉਂਦੀ ਹੁੰਦੀ ਸੀ। ਮੈਂ ਚੁੰਨੀ ਇਹਦੇ ਨਾਲ ਇਹ ਡਾਈ ਕਰਾਈ ਹੈ ਨੈੱਟ ਦੀ, ਮੈਨੂੰ ਵਧੀਆ ਲੱਗਦੀ, ਹਲਕੀ ਆ ਇਹ। ਕੋਈ ਤਾਂ ਨਾ ਦਾਤ ਨਾਲ ਚੀਰਦੇ ਆ, ਪਰ ਮੈਨੂੰ ਦਾਤ ਨਾਲ ਵਧੀਆ ਨਹੀਂ ਲੱਗਦੇ, ਮੈਂ ਇਸ ਤਰ੍ਹਾਂ ਕਰਦ ਨਾਲ ਹੀ ਛੇਤੀ ਚੀਰੇ ਜਾਂਦੇ ਆ। ਚਾਕੂ ਕਹਿੰਦੇ ਉਹ ਕਰਦ। ਆਪਾਂ ਜਾਵਾਂਗੇ ਮੰਦਰ ਅੱਜ ਮੰਗਲਵਾਰ। ਪਹਿਲਾਂ ਸਬਜ਼ੀ ਬਣਾ ਲਈ, ਆਟਾ ਗੁੰਨਤਾ। ਬਹੁਤ ਹੀ ਵਧੀਆ ਲੱਗਦੀ ਹੈ ਸਬਜ਼ੀ ਇਹ, ਸੁੱਕੀ ਸੁੱਕੀ ਸਬਜ਼ੀ, ਪਾਣੀ ਵਾਲੀ ਵੀ ਤੇ ਤਰੀ ਵਾਲੀ ਵਧੀਆ ਲੱਗਦੀ ਹੈ, ਹੁਣ ਸੁੱਕੀ ਵੀ ਜ਼ਿਆਦਾ ਵਧੀਆ ਲੱਗਦੀ ਹੈ। ਥੋੜ੍ਹੀ ਜਿਹੀ ਨਾ ਪ੍ਰੋਬਲਮ ਹੈ ਉਹ 'ਚ ਨਾ ਚੀਰਨ 'ਚ ਆਉਂਦੀ ਹੈਗੀ, ਕਿਉਂਕਿ ਬਰੀਕੀ ਕੰਮ ਹੋ ਜਾਂਦਾ ਹੈਗਾ। ਭਿੰਡੀ ਵੀ ਲਿਆਂਦੀ, ਉਹ ਆਪਾਂ ਸਵੇਰੇ ਬਣਾ ਲਾਂਗੇ, ਸਕੂਲ ਲੈ ਜਾਣਗੇ ਬੱਚੇ। ਭੈਣਾਂ ਨੂੰ ਸਾਰਿਆਂ ਨੂੰ ਸਬਜ਼ੀ ਦਾ ਫਿਕਰ ਹੁੰਦਾ ਸ਼ਾਮ ਨੂੰ, ਫਿਰ ਤਾਂ ਆਪਣੇ ਲੱਗਣ ਲੱਗ ਜੂ ਕੋਈ ਨਾ ਕੋਈ ਸਬਜ਼ੀ। ਪੰਜ ਵਜੇ ਤੋਂ ਬਾਅਦ ਹੀ ਸਟਾਰਟ ਹੁੰਦੇ ਆ ਕੰਮ, ਕਿਉਂਕਿ ਧੁੱਪ ਪੈਣ ਲੱਗ ਜਾਂਦੀ ਹੈਗੀ। ਸੰਨੀ ਕਰਕੇ ਅੰਦਰ ਵੜ ਜਾਈਦਾ। ਪਤਾ ਨਹੀਂ ਇਹਨੂੰ ਬਾਹਰ ਹੋਰ ਕੀ ਕਹਿੰਦੇ ਹੁੰਦੇ ਹੈਗੇ, ਅਸੀਂ ਤਾਂ ਚੌਲੇ ਕਹਿੰਦੇ ਆ। ਨਰਮਿਆਂ ਦੇ ਵਿੱਚ ਬਹੁਤ ਲੱਗਦੇ ਹੁੰਦੇ ਮੋਟੇ, ਪਰ ਇਹ ਨਾ ਉਹ ਨਹੀਂ ਗੇ, ਬੀਜ ਵਾਲੇ ਵਧੀਆ ਲੱਗਦੇ ਇਸ ਤਰ੍ਹਾਂ ਵਿੱਚ ਵਿੱਚ ਪੱਕੇ ਜਿਹੇ ਹੈਗੇ। ਪੰਜਾਬੀ ਦਾ ਮਹੀਨਾ ਅੱਜ ਜੇਠ ਚੜ੍ਹ ਗਿਆ, ਅੱਜ ਸੰਗਰਾਂਦ ਸੀਗੀ। ਦੇਖੋ ਗਰਮੀ ਹਲੇ ਜੂਨ ਜੁਲਾਈ ਤਾਂ ਪਈ ਹੈ ਬਹੁਤ ਜ਼ਿਆਦਾ, ਪਹਿਲੀ ਤਪਣ ਲੱਗ ਗਿਆ।
ਇਹ ਨਾ ਦੋ ਜਣਿਆਂ ਦਾ ਕੰਮ ਹੁੰਦਾ, ਇੱਕ ਜਰਕ ਜਰਕ ਦੇਈ ਜਾਵੇ ਬਣਾ ਬਣਾ, ਚੀਰਨੀਆਂ ਜਾਂ ਫਿਰ ਛੇਤੀ ਚੀਰੇ ਜਾਂਦੇ ਆ। ਵੋਟਾਂ ਦਾ ਪੂਰਾ ਜ਼ੋਰ ਸ਼ੋਰ ਹੋਇਆ ਪਿਆ, ਪਿੰਡੀ ਪਿੰਡੀ ਸਭ ਦੀ ਹੋਊ ਮੈਨੂੰ ਲੱਗਦਾ। ਸਾਡੇ ਸ਼ਹਿਰ ਕਰਕੇ ਪਤਾ ਨਹੀਂ ਸ਼ਹਿਰ 'ਚ ਜ਼ਿਆਦੇ ਹੈਗਾ। ਵਧੀਆ ਜਿਹੀ ਸਰਕਾਰ ਬਣ ਜੇ ਕੋਈ। ਚਲੋ ਜੀ, ਮੈਂ ਚੀਰ ਇਹਨਾਂ ਨੂੰ ਚੀਰ ਲਾਂ, ਫਿਰ ਮਿਲਦੇ ਹਾਂ। ਲਓ ਜੀ, ਮੈਂ ਮਚਾਉਣ ਲੱਗੀ ਹਾਂ ਹੁਣ ਅੱਗ ਚੁੱਲ੍ਹੇ ਮੂਹਰੇ। ਆਪਾਂ ਆ ਗਏ, ਸਬਜ਼ੀ ਸੋ ਆਪਾਂ ਕੱਟ ਲਈ। ਗਰਮੀ 'ਚ ਅੱਗ ਨਾ ਛੇਤੀ ਚੱਲ ਜਾਂਦੀ, ਮੈਂ ਇਸ ਤਰ੍ਹਾਂ ਦੀਆਂ ਲੀਰਾਂ ਜਿਹੀਆਂ ਸਾਂਭ ਕੇ ਰੱਖ ਲੈਂਦੀ ਹਾਂ, ਝਟਪਟੀ ਬਣ ਜੂਗੀ, ਨਾਲ ਦੀ ਨਾਲ ਆਪਾਂ ਰੋਟੀ ਲੱਗ ਜਾਂਦੇ ਹੁੰਦੇ ਹਾਂ। ਪਿੰਡ 'ਚ ਤਾਂ ਨਰਮੇ ਨੁਰਮੇ ਬੀਜਦੇ ਰਹਿੰਦੇ ਸੀ ਕਿਉਂਕਿ ਛਟੀਆਂ ਹੁੰਦੀਆਂ, ਸ਼ਹਿਰ 'ਚ ਪਾਥੀਆਂ ਹੀ ਆ ਗੱਲਾਂ ਜਾਂ ਲੱਕੜਾਂ ਹੋ ਜਾਂਦੀਆਂ ਗੀਆਂ। ਕਈ ਭੈਣਾਂ ਵਰਤ ਕੇ ਨਹੀਂ ਰਾਜੀ ਚੁੱਲ੍ਹਾ, ਪਰ ਮੈਨੂੰ ਗੈਸ ਤੋਂ ਗੈਸ ਨਾਲ ਤਾਂ ਨਾ ਮੈਨੂੰ ਸਾਹ ਬੰਦ ਹੁੰਦਾ ਅੰਦਰ ਰਸੋਈ 'ਚ ਵੜਦਿਆਂ ਨੂੰ। ਬਾਹਰ ਹੀ ਵਧੀਆ ਚੰਗਾ ਲੱਗਦਾ, ਨਾਲੇ ਸਾਰੇ ਕੰਮ ਬਣ ਜਾਂਦੇ ਬੈਠੇ ਬੈਠੇ ਚੁੱਲ੍ਹੇ 'ਤੇ। ਦੇਖੋ ਚੱਲਦੇ ਨਾ ਗਿੱਠੀ ਵਾਂਗੂ ਅੱਗ, ਆਪਾਂ ਕੁਛ ਨਹੀਂ ਲਾਇਆ ਨਾ ਤੇਲ ਨਾ। ਲਓ ਜੀ, ਆਪਾਂ ਬਹਿ ਗਏ ਚੁੱਲ੍ਹੇ 'ਤੇ, ਕੜਾਹੀ 'ਚ ਬਣਾਵਾਂਗੇ। ਇੱਧਰ ਦੇਖੋ, ਸਬਜ਼ੀ ਮੈਂ ਕੱਟ ਕੇ ਤਿਆਰ ਕਰ ਲਈ। ਆਪਾਂ ਕੀ ਕੁਛ ਕੱਟ ਲਿਆ, ਚੰਗੀ ਤਰ੍ਹਾਂ ਧੋ ਲਈ। ਤੇਲ ਨੂੰ ਪਹਿਲਾਂ ਆਪਾਂ ਕਾੜਾਂਗੇ ਵਧੀਆ ਚੰਗੀ ਤਰ੍ਹਾਂ। ਭੱਠੀ ਵਾਲਾ ਕੰਮ ਆ, ਗਰਮੀ ਬਹੁਤ, ਸੇਕ ਲੱਗਦਾ ਚੁੱਲ੍ਹੇ ਮੂਹਰੇ, ਪਰ ਇੰਨਾ ਨਹੀਂ ਆਪਾਂ ਕਿਹੜਾ ਇੱਥੇ ਬੈਠਣਾ, ਸਬਜ਼ੀ ਬਣ ਜੂ ਨੇ। ਇੱਕ ਕੜਛੀ ਭਰ ਕੇ ਪਾਵਾਂਗੇ ਤੇਲ ਦੀ, ਕਿਉਂਕਿ ਚੌਲਾਂ ਦੀ ਸਬਜ਼ੀ ਹੈ ਜਿਹੜੀ ਨਾ ਤੇਲ ਨਾਲ ਹੀ ਵਧੀਆ ਬਣਦੀ, ਸੁੱਕੀ ਸੁੱਖ ਨਾਲ।
ਜ਼ਿਆਦਾ ਇਹਦੇ ਵਿੱਚ ਨੂਣ ਮਿਰਚ ਪੈਂਦਾ, ਜ਼ਿਆਦਾ ਤੇਲ ਪੈਂਦਾ, ਕਿਉਂਕਿ ਫਿਰ ਹੀ ਇਹ ਕਰੰਚੀ ਜਿਹੀ ਸਬਜ਼ੀ ਵਧੀਆ ਲੱਗਦੀ ਹੈਗੀ। ਆਪਾਂ ਜਾਵਾਂਗੇ ਹੁਣ ਸਬਜ਼ੀ ਬਣਾ ਕੇ, ਨਾਲ ਦੀ ਨਾਲ ਰੋਟੀ ਬਣਾ ਕੇ ਮੰਦਿਰ 'ਚ ਜਾਵਾਂਗੇ। ਮਹਾਂਵੀਰ ਅੱਜ ਹਨੂੰਮਾਨ ਜੀ ਦਾ ਜਨਮ ਮੰਗਲਵਾਰ ਨੂੰ ਮੰਨਦੇ ਹਾਂ ਅਸੀਂ ਵੱਧ। ਭੋਗ ਲੈ ਕੇ ਜਾਵਾਂਗੇ ਪ੍ਰਸ਼ਾਦ। ਜੇ ਹੋ ਸਕਿਆ ਤਾਂ ਮੈਂ ਫੋਟੋਆਂ ਖਿੱਚ ਕੇ ਲਿਆਉਂਗੀ, ਜੇ ਜ਼ਿਆਦਾ ਨਾ ਹਨੇਰਾ ਹੋਇਆ। ਜੇ ਹਨੇਰਾ ਹੋ ਗਿਆ ਫਿਰ ਕੀ ਕਹਿਣਾ, ਆਪਾਂ ਜਾਵਾਂਗੇ। ਸਿਆਲ 'ਚ ਤਾਂ ਐਂ ਕਰਕੇ ਸੇਕਣ ਲੱਗ ਜਾਂਦੇ ਆ, ਹੁਣ ਤਾਂ ਵੀ ਨਹੀਂ ਐਂ ਕਰਕੇ। ਤੇਲ ਕੱਢ ਜਾਂਦੇ, ਬਸ ਪੜਨ ਵਾਲੀ ਆ ਦੇਖੋ। ਸੁਖਮਨ ਮੈਨੂੰ ਕਹਿ ਦਿੰਦੀ ਹੈ ਵੀ ਦੇਖੀ ਕਾਹਤੋਂ ਕਹਿੰਦੀ ਹੁੰਦੀ ਆ ਦੇਖੀ, ਮੈਨੂੰ ਆਦਤ ਪੈ ਰਹੀ ਹੈ ਹਰੇਕ ਗੱਲ 'ਚ ਮੈਂ ਦੇਖੀ ਕਹਿੰਦੀ ਹੁੰਦੀ ਆ ਦੇਖੀ। ਬਸ ਇਹ ਸ਼ੁਰੂ ਤੋਂ ਹੀ ਆਦਤ ਆ ਗਈ। ਜਿਵੇਂ ਨਾ ਜਿੰਨਾ ਮਰਜ਼ੀ ਆਪਾਂ ਬੋਲੀ ਨੂੰ ਚੇਂਜ ਕਰੀ ਜਾ, ਪਰ ਜਿਹੋ ਜਿਹੀ ਬੋਲੀ ਆ ਉਹੋ ਜਿਹੀ ਮੂੰਹ ਚੋਂ ਨਿਕਲੂਗੀ। ਆਪਾਂ ਤਾਂ ਇਹੋ ਜਿਹੀ ਬੋਲਦੇ ਮੈਂ ਤਾਂ ਵੀ ਦੇਖੀ ਐਂ ਕਰੀ। ਮਾਨਸਾ ਏਰੀਏ 'ਚ ਤਾਂ ਆਈਂ ਆ, ਸਿੰਪਲ ਜਿਹੀ ਬੋਲੀ ਹੈਗੀ, ਥੋੜ੍ਹੀ ਜਿਹੀ ਨਾ ਰੁੱਖੀ ਆ, ਥੋੜ੍ਹੀ ਜਿਹੀ ਬੋਲੀ 'ਚ ਮਿਠਿਆਸ ਘੱਟ ਹੈਗਾ, ਰੁੱਖੀ ਜਿਹੀ ਬੋਲੀ ਆ ਉੱਧਰਲੀ। ਪਰ ਮੈਨੂੰ ਲਹਿਰੇ ਦਾ ਵੀ ਨਹੀਂ ਇੰਨਾ ਪਾ, ਦੋਨੇ ਵੀ ਐਂ ਵੀ ਨਹੀਂ ਵੀ ਇੱਧਰ ਇੱਧਰ ਬੋਲੀ ਬਹੁਤ ਵਧੀਆ, ਮੈਂ ਆਖੀਏ ਲਹਿਰੇ ਵਾਲੀ ਸਾਈਡ ਤੇ ਇੱਧਰ ਸੁਨਾਮ ਰੋਡ ਬੰਨੀ ਆਪਣੀ ਬੋਲੀ, ਇਹਦੇ ਇਲਾਕੇ ਦਾ ਫਰਕ ਹੈਗਾ, ਮਿੱਠੀ ਬੋਲੀ ਹੈਗੀ ਇੰਨੀ ਨਹੀਂ। ਇਹ ਜਿਹੜੀ ਮਾਨਸਾ ਏਰੀਏ ਦੀ ਹੈ, ਇਹ ਤਾਂ ਬਹੁਤ ਜ਼ਿਆਦਾ ਵੱਢ ਖਾ ਗਈ। ਇਹਦੇ ਜੇ ਆਪਾਂ ਪੈ ਕੇ ਗੱਲ ਕਰੀਏ, ਉਹ ਵੀ ਐਂ ਜਿਹਾ ਲੱਗਦਾ ਵੀ ਹਾਏ ਉੱਡ ਕੇ ਜੇ ਪੈ ਗਏ। ਪਰ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ, ਮੈਨੂੰ ਤਾਂ ਉਹੀ ਜਿਹੀ ਲੱਗਦੀ ਹੈ ਬੋਲੀ ਮੇਰੀ, ਨਾ ਹੀ ਬਾਹਲੀ ਮਿੱਠੀ ਆ ਨਾ ਹੀ ਬਾਹਲੀ ਕੌੜੀ ਆ, ਠੀਕ ਆ ਮੇਰੇ ਹਿਸਾਬ ਨਾਲ ਤਾਂ ਠੀਕ ਆ, ਫਿਰ ਪਤਾ ਨਹੀਂ। ਜ਼ਿਆਦਾ ਮਿੱਠੇ ਰਹਿ ਕੇ ਵੀ ਲੋਕ ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਨਾ ਸੋਨੂੰ ਵੀ ਨਾ ਬਹੁਤ ਜ਼ਿਆਦਾ ਦੁਨੀਆ, ਜੇ ਆਪਾਂ ਮਿੱਠੇ ਹੋ ਜਾਈਏ ਫਿਰ ਅਗਲਾ ਕਹਿੰਦਾ ਇਹ ਭੋਲੇ ਆ, ਭੋਲੇ ਦਾ ਫਾਇਦਾ ਉਠਾ ਲੈਂਦੇ ਆ। ਜੀਰਾ ਆਪਾਂ ਪਾਤਾ, ਪਹਿਲਾਂ ਮਿਰਚਾਂ ਪਾ ਦਈਏ, ਨਾਲ ਹੀ ਆਪਾਂ ਪਾ ਦਾਂਗੇ ਪਿਆਜ਼। ਗੈਸ ਕੀ ਰੀਸ ਕਰੂਗਾ ਦੇਸੀ ਚੁੱਲ੍ਹੇ ਦੀ। ਹਾਲੇ ਤਾਂ ਮੇਰਾ ਹਾਰਾ ਰਹਿੰਦਾ ਗਾ, ਹਾਰਾ ਬਣਾਉਣ ਵਾਲਾ। ਹਾਰਾ ਬਣਾਇਆ ਸੀਗਾ, ਉਹ ਮੈਨੂੰ ਵਧੀਆ ਨਹੀਂ ਲੱਗਿਆ, ਹੋਰ ਬਣਾਵਾਂਗੇ ਜਾਂ ਦੇਖਾਂਗੇ ਭੈਣ ਕੋਲੋਂ ਲਿਆਵਾਂਗੇ।
ਉਹ ਇੱਧਰ ਮਾਨਸਾ ਬੰਨੀ ਮਿੱਟੀਆਂ ਵਧੀਆ ਥੋੜ੍ਹੀ ਜਿਹੀ, ਇੱਧਰਲੀ ਮਿੱਟੀ ਨਾ ਰੇਸਲੀ ਜਿਹੀ ਇੱਧਰ ਘੱਟ ਚੀਜ਼ਾਂ। ਜਿਵੇਂ ਆਪਾਂ ਆਹ ਤਾਂ ਮੈਂ ਇੱਟਾਂ ਦਾ ਬਣਾਇਆ ਹੋਇਆ ਚੁੱਲ੍ਹਾ, ਪੱਕੀਆਂ ਇੱਟਾਂ ਦਾ। ਜੇ ਆਪਾਂ ਦੂਜਾ ਲੈਣਾ ਸੀਮਿੰਟ ਦਾ, ਉਹਦਾ ਵੀ ਚੜ ਜਾਂਦਾ। ਇੱਧਰ ਸੀਮਿੰਟ ਵੀ ਮਾੜੇ ਆਉਣ ਲੱਗ ਗਏ, ਪਹਿਲਾਂ ਵਾਲੀਆਂ ਚੀਜ਼ਾਂ ਹੈ ਨਹੀਂ ਗੀਆਂ। ਆਪਾਂ ਲਿਆਵਾਂਗੇ ਦਮਦਮਾ ਸਾਹਿਬ ਕੋਲੇ ਮੇਰੀ ਭੈਣ ਵਿਆਹੀ ਹੋਈ ਹੈ ਛੋਟੀ, ਉੱਥੋਂ ਲਿਆਵਾਂਗੇ। ਉਹਨੂੰ ਆਖਿਆ ਹੋਇਆ ਮੈਨੂੰ ਉਹ ਲੈ ਕੇ ਦੇ, ਆਪਾਂ ਗੱਡੀ ਲੈ ਕੇ ਜਾਵਾਂਗੇ, ਉਹ 'ਚ ਧਰ ਲਿਆਵਾਂਗੇ ਸਾਰਾ। ਜੂਨ ਦੀਆਂ ਛੁੱਟੀਆਂ ਉਡੀਕਦੇ ਹਾਂ ਹੁਣ, ਜੇ ਇਹ ਨਹੀਂ ਪਤਾ ਪਹਿਲੀ ਗੇੜਾ ਵੱਜ ਜੇ। ਲਓ ਜੀ, ਆਪਣੇ ਪਿਆਜ਼ ਬਰਾਊਨ ਹੋ ਗਏ। ਇੱਕ ਪਾਥੀ ਤੇ ਆਪਾਂ ਹੋਰ ਫੂਕਣੀ ਮਾਰ। ਅੱਗੇ ਕੀ ਸੀਗਾ, ਜਦੋਂ ਅਸੀਂ ਕੁਮਾਰੀਆਂ ਹੁੰਦੇ, ਸਾਡੇ ਕੋਲ ਰੇੜੂਆ ਹੁੰਦਾ, ਕੰਧੋਲ 'ਚ ਧਰ ਲੈਂਦੀਆਂ ਨਾ, ਅਸੀਂ ਸਬਜ਼ੀ ਸੁਬਜ਼ੀ ਬਣਾਈ ਜਾਂਦੇ, ਨਾਲੇ ਗਾਣੇ ਸੁਣੀ ਜਾਂਦੇ ਜਾਂ ਕੋਈ ਕੋਈ ਸੱਭਿਆਚਾਰ ਵੀ ਪ੍ਰੋਗਰਾਮ ਵਧੀਆ ਹੁੰਦਾ, ਖੇਤੀਬਾੜੀ ਰੌਣਕੀ ਰਾਮ ਹੋਰੇ ਆਉਂਦੇ ਹੁੰਦੇ ਸੀ। ਮੈਂ ਰੇਡੂਆ ਵੱਧ ਸੁਣਦੀ ਹੁੰਦੀ ਸੀ, ਰੇਡੂਏ ਦੀ ਬਹੁਤ ਜ਼ਿਆਦਾ ਸ਼ੌਕੀਨ ਆ, ਮੈਨੂੰ ਹੁਣ ਵੀ ਵਧੀਆ ਲੱਗਦਾ, ਜੇ ਹੋ ਸਕੇ ਆਪਾਂ ਲਿਆਵਾਂਗੇ। ਮੰਗਲਵਾਰ ਨੂੰ ਗੀਤ ਆਉਂਦੇ ਹੁੰਦੇ ਪੰਜ ਵਜੇ, ਪੰਜ ਵਜੇ ਸਟਾਰਟ ਹੁੰਦੇ, ਛੇ ਵਜੇ ਤੱਕ ਚੱਲੀ ਜਾਂਦੇ। ਬਠਿੰਡਾ ਬਠਿੰਡਾ ਚੈਨਲ ਸੀਗਾ, ਬਠਿੰਡਾ ਚੈਨਲ। ਖੇਤ ਨਰਮਾ ਚੁਗਣ ਜਾਂਦੇ ਤਾਂ ਕਿਆ ਉਹ 'ਚ ਧਰ ਦਿੰਦੇ ਮੂਹਰੇ, ਨਾ ਨਰਮਾ ਚੁਗੀ ਜਾਂਦੇ ਨਾਲੇ ਰੇੜੂਆ। ਜੀਵਨ ਸਾਥੀ ਸੀਗਾ ਪਹਿਲਾਂ ਰੇੜੂਆ। ਲਓ ਜੀ ਆਪਾਂ।